315 ਨੰਬਰ ਅੰਕ ਦੇ ਉੱਤੇ ਸਭ ਤੋਂ ਪਹਿਲਾਂ ਉੱਤੇ ਆਇਆ ਹੈ ਪੌੜੀ, ਨਾਲ ਆਇਆ ਹੈ 5। ਮੈਂ ਉਦਣ ਵੀ ਉਚਾਰਨ ਕੀਤਾ ਸੀ, ਬੇਨਤੀ ਕੀਤੀ ਸੀ ਕਿ ਜਿਹੜੀ ਇਹ ਵਾਰ ਹੈ ਨਾ, ਇਹ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੰਦਰ 22 ਵਾਰਾਂ ਨੇ ਤੇ ਵਾਰ ਦੇ ਸਭ ਤੋਂ ਪਹਿਲਾਂ ਅੱਗੇ ਸਿਰਲੇਖ ਆਉਂਦਾ ਕਿ ਇਹ ਵਾਰ ਕਿਸ ਗੁਰੂ ਸਾਹਿਬ ਦੀ ਹੈ। ਜਿਹੜੀ ਪਹਿਲੀ ਵਾਰ ਪੜ੍ਹ ਰਹੇ ਸਾਂ, ਉਹਦਾ ਸਿਰਲੇਖ ਸੀ ਮਹਿਲਾ ਚੌਥਾ। ਤੇ ਚੌਥੇ ਗੁਰੂਦੇਵ ਕੌਣ ਨੇ? ਚੌਥੇ ਗੁਰੂ ਦਾ ਨਾਮ ਕੀ ਹੈ? ਗੁਰੂ ਰਾਮਦਾਸ ਮਹਾਰਾਜ। ਜਿਸ ਗੁਰੂ ਸਾਹਿਬ ਦੀ ਵਾਰ ਹੋਏ ਤੇ ਇੱਕ ਗੱਲ ਤੇ ਪੱਕੀ ਯਾਦ ਰੱਖਿਓ, ਪੌੜੀਆਂ ਉਸੇ ਗੁਰੂ ਸਾਹਿਬ ਦੀਆਂ ਹੀ ਹੋਣਗੀਆਂ। ਜਿਸ ਗੁਰੂ ਸਾਹਿਬ ਦੀ ਵਾਰ ਹੈ, ਉਸੇ ਗੁਰੂ ਸਾਹਿਬ ਦੀਆਂ ਹੀ ਪੌੜੀਆਂ ਹੋਣਗੀਆਂ। ਉਸ ਵਾਰ 'ਚ ਜਿਹੜੇ ਸ਼ਲੋਕ ਅੰਦਰ ਅੰਦਰ ਨਾਲ ਅੰਕਿਤ ਕੀਤੇ ਹੋਣਗੇ, ਵੱਖ-ਵੱਖ ਗੁਰੂ ਸਾਹਿਬ ਦੇ ਹੋ ਸਕਦੇ ਨੇ, ਪੌੜੀਆਂ ਉਸੇ ਗੁਰੂ ਸਾਹਿਬ ਦੀਆਂ ਹੋਣਗੀਆਂ। ਚੌਥੇ ਮਹਾਰਾਜ ਦੀ ਇਹ ਵਾਰ ਸੀ, ਨਾਲ ਜਿੰਨੀਆਂ ਵੀ ਪੌੜੀਆਂ ਆਈਆਂ ਸਾਰੀਆਂ ਚੌਥੇ ਗੁਰੂਦੇਵ ਮਹਾਰਾਜ ਪਾਤਸ਼ਾਹ ਦੀਆਂ ਪੌੜੀਆਂ ਆਉਂਦੀਆਂ ਰਹੀਆਂ। ਉਹਨਾਂ ਦੇ ਨਾਲ ਕੋਈ ਪੌੜੀ ਲਿਖਣ ਦਾ ਕੋਈ ਐਸਾ ਲੋੜ ਜ਼ਰੂਰਤ ਨਹੀਂ ਹੈ ਕਿ ਇਹਨਾਂ ਦੇ ਨਾਲ ਇਹ ਚੌਥੇ ਗੁਰੂਦੇਵ ਦੀ ਪੌੜੀ ਹੈ। ਪਰ ਇਸ ਵਿੱਚ ਕਈ ਪੌੜੀਆਂ ਜਿਹੜੀਆਂ ਹੈ ਉਹ ਅੰਕਿਤ ਹੋਈਆਂ ਨੇ ਪੰਜਵੇਂ ਪਾਤਸ਼ਾਹ ਦੀਆਂ। ਬਾਣੀ ਤੇ ਕਿਉਂਕਿ ਚੌਥੇ ਪਾਤਸ਼ਾਹ ਦੀ ਚੱਲ ਰਹੀ ਸੀ ਇਹ ਸਾਰੀ ਵਾਰ, ਇਸ ਕਰਕੇ ਪੰਚਮ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਜਦੋਂ ਬਾਣੀ ਦੀ ਐਡੀਟਿੰਗ ਕੀਤੀ ਹੈ, ਉਹਦੇ ਵਿੱਚ ਆਪਣੀ ਇੱਕ ਪੌੜੀ ਨੂੰ ਦਰਜ ਕੀਤਾ, ਨਾਲ ਉਹਦੇ ਮਹਿਲਾ ਅੰਕਿਤ ਨਹੀਂ ਕੀਤਾ। ਉੱਥੇ ਲਿਖਿਆ ਪੌੜੀ, ਨਾਲ ਅੰਕ ਪਾਇਆ ਹੈ ਗਿਣਤੀ ਵਾਚਕ 5। ਇਹਦਾ ਉਚਾਰਨ ਪੌੜੀ ਮਹਿਲਾ ਪੰਜਵਾਂ ਹੀ ਹੋਏਗਾ। ਕਿਉਂ? ਜਦੋਂ ਅੱਗੇ ਆ ਕੇ ਪੜ੍ਹੋਗੇ ਨਾ, ਫਿਰ ਉੱਥੇ ਮਾਲਕ ਨੇ ਨਾਲ ਮਹਿਲੇ ਪੰਜਵੇਂ ਦਾ ਜਿਹੜਾ ਉੱਥੇ ਨਾਲ ਜ਼ਿਕਰ ਕੀਤਾ ਹੋਇਆ ਹੈ। 316 ਅੰਕ ਖੋਲ੍ਹੇ ਹੁਣ, 316 ਅੰਕ ਦੇ ਉੱਤੇ ਜਾ ਕੇ ਦੇਖੋਗੇ ਨਾ, 316 ਅੰਕ ਦੀ 31 ਨੰਬਰ ਪੌੜੀ ਦੇਖਿਓ। ਜਿੱਥੇ 31 ਨੰਬਰ ਪੌੜੀ ਜਾ ਕੇ ਸਮਾਪਤ ਹੁੰਦੀ ਹੈ, ਉੱਥੇ ਲਿਖਿਆ ਹੈ ਪੌੜੀ ਮਹਿਲਾ ਪੰਜਵਾਂ। 31 ਨੰਬਰ ਪੌੜੀ ਦੀ ਜਦੋਂ ਸਟਾਰਟਿੰਗ ਹੁੰਦੀ ਹੈ ਮਹਿਲੇ ਚੌਥੇ ਤੋਂ ਬਾਅਦ, ਬਸ ਠੀਕ ਹੈ। ਆਹ ਦੇਖੋ, ਪੌੜੀ ਮਹਿਲਾ ਪੰਜਵਾਂ, ਇੱਥੇ ਨਾਲ ਮਾਲਕ ਨੇ ਅੰਕਿਤ ਕੀਤਾ ਹੋਇਆ ਹੈ, ਨਾਲ ਦਿੱਤਾ ਵੀ ਹੋਇਆ ਕਿ ਇਹਦਾ ਉਚਾਰਨ ਮਹਿਲਾ ਪੰਜਵਾਂ ਵੀ ਹੋਏਗਾ। 306 ਅੰਕ ਤੇ ਜਦੋਂ ਜਾ ਕੇ ਦੇਖਾਂਗੇ ਨਾ, 306 ਅੰਕ ਦੇ ਉੱਤੇ ਜਾ ਕੇ 12 ਨੰਬਰ ਪੌੜੀ ਘਰ ਜਾ ਕੇ ਜ਼ਰੂਰ ਦੇਖਿਓ, ਹੱਥ ਜੋੜ ਕੇ ਬੇਨਤੀ ਹੈ। 306 ਅੰਕ ਦੇ ਉੱਤੇ ਜਾ ਕੇ ਜਦੋਂ 12 ਨੰਬਰ ਪੌੜੀ ਨੂੰ ਦੇਖੋਗੇ, ਉਹਦੇ ਵੇਖਿਓ ਇਸ ਪੌੜੀ ਦੀ ਜਿਹੜੀ ਨਾਲ ਤੁਕਾਂ ਨੇ ਉਸ ਪੌੜੀ ਦੇ ਨਾਲ ਮੇਲ ਖਾਂਦੀਆਂ ਨੇ। ਉਹ ਪੌੜੀ ਚੌਥੇ ਗੁਰਦੇਵ ਮਹਾਰਾਜ ਪਾਤਸ਼ਾਹ ਦੀ ਹੈ, ਆਹ ਜਿਹੜੀ ਪੌੜੀ ਹੈ ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਦੀ। ਸਿਰਫ ਸੰਤ ਸ਼ਬਦ ਨਾਲ ਥੋੜ੍ਹਾ ਕੁ ਜਿਹੜਾ ਹੈ ਉਹ ਮਾਲਕ ਨੇ ਜਿਹੜਾ ਅੰਤਰ ਜਿਹੜਾ।